ਅਸੀਂ ਪਹਿਲੇ ਤੋਂ ਕਹਿੰਦੇ ਆ ਰਹੇ ਹਾਂ ਕਿ Bharatiya Janata Party ਪੰਜਾਬ ਦੀਆਂ 13 ਦੀ 13 ਲੋਕ ਸਭਾ ਸੀਟਾਂ ਆਪਣੇ ਬੂਤੇ ਦੇ ਉੱਤੇ ਲੜਨ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਬੂਥ ਸਤਰ ਦੇ ਉੱਤੇ ਤਿਆਰੀਆਂ ਕੀਤੀਆਂ ਨੇ, ਅਸੀਂ ਆਪਣੇ ਮੰਡਲ ਔਰ ਜ਼ਿਲ੍ਹਾ ਸਤਰ ਦੀਆਂ ਤਿਆਰੀਆਂ ਕੀਤੀਆਂ ਨੇ, Bharatiya Janata Party 13 ਦੇ 13 ਸੀਟਾਂ ਲੜਨ ਵਾਸਤੇ Bharatiya Janata Party ਦਾ ਕਾਰਜਕਰਤਾ ਪੂਰੇ ਦਮਖਮ ਦੇ ਨਾਲ ਤਿਆਰ ਹੈ। ਪਿਛਲੇ ਕੁਝ ਸਮੇਂ ਤੋਂ ਭਰਮ ਦੀ ਇੱਕ ਸਥਿਤੀ ਪੈਦਾ ਕੀਤੀ ਜਾ ਰਹੀ ਸੀ, ਕੁਝ ਮੀਡੀਆ 'ਚ ਸਪੈਕੂਲੇਸ਼ਨ ਸੀਗੀਆਂ ਕਿ ਅਕਾਲੀ ਦਲ ਅਲਾਇੰਸ ਹੋ ਰਿਹਾ ਜਾਂ ਨਹੀਂ ਹੋ ਰਿਹਾ। ਉਸ ਵਿਸ਼ੇ ਤੇ ਅੱਜ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਸਥਿਤੀ ਸਪਸ਼ਟ ਕਰ ਦਿੱਤੀ ਹੈ ਕਿ Bharatiya Janata Party ਆਪਣੇ ਬੂਤੇ ਤੇ 13 ਦੀ 13 ਲੋਕ ਸਭਾ ਸੀਟਾਂ ਲੜੇਗੀ ਔਰ ਮੋਦੀ ਦਾ ਜਿਹੜਾ ਸੁਪਨਾ ਹੈਗਾ, ਜਿਹੜਾ ਇੱਕ ਦ੍ਰਿੜ ਨਿਸ਼ਚੈ ਹੈਗਾ, ਇਸ ਵਾਰੀ ਐਨਡੀਏ 400 ਪਾਰ, ਪੰਜਾਬ ਉਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਉਣ ਜਾ ਰਿਹਾ। ਅਸੀਂ ਆਪਣੇ ਬੂਤੇ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦੁਆਰਾ ਕੀਤੇ ਗਏ ਪੰਜਾਬ ਵਾਸਤੇ ਕੰਮ, ਚਾਹੇ ਉਹ 1 ਲੱਖ ਕਰੋੜ ਰੁਪਏ ਤੋਂ ਵੱਧ ਦੀਆਂ ਨੈਸ਼ਨਲ ਹਾਈਵੇਜ਼ ਦਾ ਪ੍ਰੋਜੈਕਟ ਹੋਵੇ, ਚਾਹੇ 12 ਲੱਖ ਤੋਂ ਵੱਧ ਜਿਹੜੇ ਹੈਗੇ ਨੇ ਉਜਲਾ ਯੋਜਨਾ ਦੇ ਕਨੈਕਸ਼ਨਸ ਹੋਣ, ਚਾਹੇ ਹਰ ਘਰ ਨਲ ਸੇ ਜਲ ਦਾ ਕੰਮ ਹੋਵੇ, ਚਾਹੇ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ, ਚਾਹੇ ਵੀਰ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਪ੍ਰਤੀ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰਨ ਵਾਸਤੇ ਵੀਰ ਬਾਲ ਦਿਵਸ ਮਨਾਇਆ ਜਾਵੇਗਾ, ਔਰ ਇਸ ਤਰ੍ਹਾਂ ਦੇ ਅਨੇਕ ਕੰਮ ਜਿਹੜੇ ਹੈਗੇ ਨੇ, ਚਾਹੇ ਉਹ ਆਈਆਈਐਮ ਹੋਵੇ, ਏਮਜ਼ ਹੋਵੇ, ਪੀਜੀਆਈ ਸੈਂਟਰ ਹੋਣ, ਅਨੇਕ ਕੰਮ ਜਿਹੜੇ ਹੈਗੇ ਨੇ, ਚਾਹੇ ਕਿਸਾਨੀ ਵਾਸਤੇ 6000 ਰੁਪਏ ਮਹੀਨਾ ਔਰ ਜਿਹੜੇ ਡੀਏਪੀ ਜਿਹੜੀ ਉਹ ਹੁੰਦੀ ਹੈ, ਉਹਦੇ ਤੇ ਜਿਹੜੀ ਅੱਜ ਕੀਮਤ 3000 ਹੈ, ਉਹਨੂੰ 1200 ਰੁਪਏ ਚ ਕਿਸਾਨਾਂ ਨੂੰ ਦੇਣਾ, 1800 ਰੁਪਏ ਦੀ ਸਬਸਿਡੀ ਦੇਣਾ, ਇਹ ਸਾਰੇ ਵਿਸ਼ੇ ਜਿਹੜੇ ਹੈਗੇ ਨੇ, ਇਹ ਲੈ ਕੇ ਅਸੀਂ ਜਨਤਾ ਦੇ ਵਿੱਚ ਜਾਵਾਂਗੇ ਔਰ ਅਸੀਂ ਪੂਰੇ ਦਮਖਮ ਦੇ ਨਾਲ 13 ਦੀ 13 ਲੋਕ ਸਭਾ ਸੀਟਾਂ ਦੇ ਉੱਤੇ ਚੁਣਾਵ ਲੜਾਂਗੇ ਔਰ ਪੰਜਾਬ ਇੱਕ ਬਹੁਤ ਵੱਡਾ ਯੋਗਦਾਨ ਜਿਹੜਾ ਹੈਗਾ ਵਾ, ਉਹ 400 ਪਲੱਸ ਦੇ ਵਿੱਚ ਪਾਉਣ ਜਾ ਰਿਹਾ ਹੈ ਔਰ ਇਸ ਗੱਲ ਦਾ ਸਾਨੂੰ ਪੂਰਾ ਵਿਸ਼ਵਾਸ ਹੈ।